ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਟੇਸਟੀ ਭੰਡਾਰੇ ਵਾਲੇ ਆਲੂ। ਇਹ ਆਲੂ ਜ਼ਿਆਦਾਤਰ ਆਪਾਂ ਨੂੰ ਜਗਰਾਤੇ ਵਗੈਰਾ ਜਾਂ ਕਿਸੇ ਭੰਡਾਰੇ ਤੇ ਖਾਣ ਨੂੰ ਮਿਲਦੇ ਆ ਤੇ ਵਾਕਈ ਇਹ ਘਰ ਦੇ ਵਿੱਚ ਜੇ ਆਪਾਂ ਬਣਾਈਏ ਉਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤੇ ਆਪਾਂ ਇਹਨਾਂ ਨਾਲ ਤਿਆਰ ਕੀਤੀ ਹੈ ਆਲੂ ਪੂਰੀ। ਤੇ ਜਦੋਂ ਇਹ ਸਬਜ਼ੀ ਬਣੀ ਤਾਂ ਆਪਾਂ ਖੁਦ ਵੀ ਹੈਰਾਨ ਰਹਿ ਗਏ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਤੇ ਸੋਚਿਆ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰੀਏ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇੱਕ ਆਪਾਂ ਕੜਾਈ ਲੈ ਲਈ ਤੇ ਉਹਦੇ ਵਿੱਚ ਆਪਾਂ ਥੋੜਾ ਜਿਹਾ ਸਰੋਂ ਦਾ ਤੇਲ ਪਾ ਲਾਂਗੇ। ਉਹ ਤੁਸੀਂ ਅੱਧੀ ਕੁ ਕੜਛੀ ਤੇਲ ਦੀ ਪਾ ਲੈਣੀ ਹੈ। ਤੇ ਤੇਲ ਨੂੰ ਜਦੋਂ ਕਰ ਲਿਆ ਆਪਾਂ ਗਰਮ ਤੇ ਉਹਦੇ ਵਿੱਚ ਤੁਸੀਂ ਪਾ ਦੇਣਾ ਜੀਰਾ। ਜੀਰਾ ਭੁੰਨ ਕੇ ਤੇ ਉਹਦੇ ਵਿੱਚ ਆਪਾਂ ਦੋ ਤੇਜ ਪੱਤੇ ਪਾਏ ਹੈਗੇ, ਇਹ ਤੁਸੀਂ ਜ਼ਰੂਰ ਪਾਇਓ ਸਬਜ਼ੀ ਦੇ ਵਿੱਚ, ਇਹ ਟੇਸਟ ਵਾਲੀਆਂ ਚੀਜ਼ਾਂ ਨੇ। ਉਸ ਤੋਂ ਬਾਅਦ ਆਪਾਂ ਵਿੱਚ ਪਾਇਆ ਬਰੀਕ ਕੱਟਿਆ ਅਦਰਕ ਤੇ ਹਰੀ ਮਿਰਚ, ਚਾਰ ਪੰਜ ਆਪਾਂ ਹਰੀਆਂ ਮਿਰਚਾਂ ਪਾਈਆਂ। ਇਹਦੇ ਵਿੱਚ ਆਪਾਂ ਲਸਣ ਬਿਲਕੁਲ ਵੀ ਨਹੀਂ ਪਾਉਣਾ ਕਿਉਂਕਿ ਆਪਾਂ ਇਹ ਭੰਡਾਰੇ ਦੇ ਅਕੋਰਡਿੰਗ ਹੀ ਬਣਾ ਰਹੇ ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤਿੰਨ ਟਮਾਟਰਾਂ ਨੂੰ ਥੋੜਾ ਜਿਹਾ ਮੋਟਾ ਕੱਟਿਆ ਤੇ ਉਹ ਇਹਦੇ ਵਿੱਚ ਪਾਤੇ। 3-4 ਮਿੰਟਾਂ ਤੱਕ ਆਪਾਂ ਇਹਨੂੰ ਪਕਾਉਂਦੇ ਰਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਕੀ ਕੀ ਪਾਉਣਾ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾਈ ਹੈ, ਧਨੀਆ ਪਾਊਡਰ, ਹਲਦੀ, ਨਮਕ ਤੇ ਥੋੜੀ ਜਿਹੀ ਆਪਾਂ ਦੂਸਰੀ ਮਿਰਚ ਵੀ ਪਾਈ ਹੈ ਤੇ ਮਸਾਲਾ ਪਾਇਆ। ਜੋ ਚੀਜ਼ਾਂ ਤੁਹਾਨੂੰ ਪਸੰਦ ਹੈ ਤੇ ਜਿੰਨੀ ਜਿੰਨੀ ਜ਼ਰੂਰਤ ਹੈ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਇਹਨਾਂ ਨੂੰ ਵਿੱਚ ਪਾ ਕੇ ਆਪਾਂ ਇਹਦੇ ਵਿੱਚ ਹਲਕਾ ਜਿਹਾ ਪਾਵਾਂਗੇ ਵਿੱਚ ਪਾਣੀ ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ 2-3 ਮਿੰਟ ਦੇ ਲਈ ਢੱਕ ਕੇ ਰੱਖ ਦਾਂਗੇ। ਇਹ ਤੁਸੀਂ ਇੱਥੇ ਢੱਕ ਦੇਣਾ ਤਾਂ ਕਿ ਮਸਾਲੇ ਦਾ ਕਲਰ ਵਗੈਰਾ ਜਿਹੜਾ ਇਹਦੇ ਨਾਲ ਬਹੁਤ ਵਧੀਆ ਆਉਂਦਾ ਹੈ। ਤੇ ਜਦੋਂ ਇਹ ਮਸਾਲਾ ਹੋ ਗਿਆ ਜੀ ਤਿਆਰ, ਤੇ ਦੇਖੋ ਇਹਨੇ ਤੇਲ ਥੋੜਾ ਜਿਹਾ ਛੱਡ ਦਿੱਤਾ ਤੇ ਆਪਾਂ ਇਹਦੇ ਲਈ ਕੀ ਕਰਨਾ, ਉਬਲੇ ਹੋਏ ਆਲੂ ਲੈ ਲੈਣੇ ਹੈਗੇ ਤੇ ਉਹਨੂੰ ਤੁਸੀਂ ਕੱਟਣਾ ਵਗੈਰਾ ਕੁਛ ਨਹੀਂ, ਸਿਰਫ ਹੱਥਾਂ ਦੇ ਨਾਲ ਹੀ ਤੁਸੀਂ ਉਹਨੂੰ ਥੋੜਾ ਜਿਹਾ ਤੋੜ ਲੈਣਾ ਹੈਗਾ। ਇੱਕ ਆਲੂ ਦੇ ਦੋ ਤਿੰਨ ਹਿੱਸੇ ਇਸ ਤਰੀਕੇ ਦੇ ਨਾਲ ਕਰ ਲੈਣੇ ਹੈਗੇ। ਜਿਹੜੇ ਆਲੂ ਤੁਸੀਂ ਉਬਾਲੇ ਹੈ ਨਾ, ਇਹ ਜੀ 90% ਤੁਸੀਂ ਉਬਾਲਣੇ ਆ, ਮਤਲਬ ਇਹ ਬਿਲਕੁਲ ਨਹੀਂ ਉਬਾਲਣੇ, ਥੋੜੇ ਜਿਹੇ ਆਪਾਂ ਇਹਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਕਸਰ ਰੱਖਣੀ ਹੈਗੀ ਤੇ ਜ਼ਿਆਦਾ ਨਹੀਂ ਉਬਾਲਣੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੇਖੋ ਮਸਾਲਾ ਬਿਲਕੁਲ ਤਿਆਰ ਹੋ ਗਿਆ, ਤੇਲ ਇਹਨੇ ਹੁਣ ਆਪਣਾ ਛੱਡ ਦਿੱਤਾ ਤੇ ਉਸ ਤੋਂ ਬਾਅਦ ਆਪਾਂ ਆਲੂ ਇਹਦੇ ਵਿੱਚ ਪਾ ਦਾਂਗੇ। ਆਲੂ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ 1.5 ਗਲਾਸ ਪਾਣੀ ਦਾ ਪਾਇਆ ਲਗਭਗ, ਤੇ ਤੁਸੀਂ ਇਹਦੇ ਵਿੱਚ ਇੰਨਾ ਪਾਣੀ ਜ਼ਰੂਰ ਪਾਉਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਫਲੇਮ ਆਪਾਂ ਮੀਡੀਅਮ ਰੱਖਣੀ ਹੈ। ਵੀਡੀਓ ਤੁਸੀਂ ਫੁੱਲ ਜ਼ਰੂਰ ਦੇਖਿਓ ਕਿਉਂਕਿ ਆਪਾਂ ਹਜੇ ਸਬਜ਼ੀ ਵਿੱਚ ਬਹੁਤ ਕੁਝ ਪਾਉਣਾ ਹੈ। ਉਸ ਤੋਂ ਬਾਅਦ ਆਪਾਂ ਇੱਕ ਪੈਨ ਦੇ ਵਿੱਚ ਥੋੜਾ ਜਿਹਾ ਜੀਰਾ ਪਾ ਲਿਆ ਜੀ।
ਜੀਰਾ ਪਾਉਣ ਤੋਂ ਬਾਅਦ ਆਪਾਂ ਨਮਕ, ਮਿਰਚ, ਮਸਾਲਾ, ਹਲਦੀ ਥੋੜ੍ਹੇ ਥੋੜ੍ਹੇ ਲੈ ਲਾਂਗੇ ਤੇ ਇਹਦੇ ਵਿੱਚ ਹਲਕਾ ਜਿਹਾ ਪਾਣੀ ਪਾ ਦਾਂਗੇ। ਪਾਣੀ ਪਾਉਣ ਤੋਂ ਬਾਅਦ ਇਹਨੂੰ ਮਿਕਸ ਕਰ ਲਾਂਗੇ। ਫਿਰ ਆਪਾਂ ਗਰਮ ਹੋਏ ਪੈਨ ਦੇ ਵਿੱਚ ਇਹ ਮਸਾਲਾ ਪਾ ਦਾਂਗੇ ਤੇ ਉਹਦੇ ਵਿੱਚ ਆਪਾਂ 2-3 ਆਲੂ ਅਲੱਗ ਹੈ ਜਿਹੜੇ ਉਹਨਾਂ ਨੂੰ ਮੈਸ਼ ਕਰ ਲਿਆ ਚੰਗੀ ਤਰ੍ਹਾਂ। ਮੈਸ਼ ਕਰਨ ਤੋਂ ਬਾਅਦ ਆਪਾਂ ਜੀਰੇ ਦੇ ਵਿੱਚ ਪਾਇਆ ਪਾਣੀ ਤੇ ਨਾਲ ਦੀ ਨਾਲ ਹੀ ਆਪਾਂ ਆਲੂ ਪਾ ਕੇ ਮਿਕਸ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਦਾਂਗੇ। ਇਹ ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਕੱਢ ਲਾਂਗੇ ਜੀ ਇੱਕ ਬਰਤਨ ਦੇ ਵਿੱਚ। ਇਹ ਜਿਹੜਾ ਮਟੀਰੀਅਲ ਆਪਾਂ ਤਿਆਰ ਕੀਤਾ ਉਹ ਆਪਾਂ ਆਲੂ ਪੂਰੀ ਬਣਾਉਣ ਦੇ ਲਈ ਕਰਕੇ ਰੱਖ ਲਿਆ। ਇਹ ਠੰਡਾ ਹੋ ਜਾਊਗਾ ਪਿਆ ਪਿਆ। ਉਸ ਤੋਂ ਬਾਅਦ ਤੁਸੀਂ ਲੈ ਲੈਣਾ ਜੀ ਕਣਕ ਦਾ ਥੋੜ੍ਹਾ ਜਿਹਾ ਆਟਾ। ਆਪਾਂ ਆਟੇ ਦੀ ਪੂਰੀ ਬਣਾਵਾਂਗੇ। ਉਹਦੇ ਵਿੱਚ ਪਾਈ ਹੈ ਜੀ ਆਪਾਂ ਜਵੈਣ ਤੇ ਚੁਟਕੀ ਭਰ ਪਾ ਲਿਆ ਨਮਕ। ਉਸ ਤੋਂ ਬਾਅਦ ਹਲਕਾ ਜਿਹਾ ਪਾਣੀ ਪਾ ਪਾ ਕੇ ਆਪਾਂ ਇਹਨੂੰ ਗੁੰਨ ਲਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਉਸ ਤੋਂ ਬਾਅਦ ਆਪਾਂ ਤੜਕੇ ਦੇ ਲਈ ਪਾਇਆ ਜੀ ਦੇਸੀ ਘਿਓ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਕੁੱਟ ਕੇ ਪਾਈ ਹੈ ਇਲਾਇਚੀ। ਜੇ ਤੁਹਾਡੇ ਕੋਲੇ ਵੱਡੀ ਇਲਾਇਚੀ ਹੋਵੇ ਤੁਸੀਂ ਉਹ ਪਾ ਸਕਦੇ ਹੋ ਇਹਦੇ ਵਿੱਚ, ਤੇ ਆਪਣੇ ਕੋਲੇ ਛੋਟੀ ਇਲਾਇਚੀ ਸੀ ਆਪਾਂ ਕੁੱਟ ਕੇ ਪਾਤੀ। ਦੋ ਪਾਈਆਂ ਸੀ ਆਪਾਂ ਲਾਲ ਮਿਰਚਾਂ ਤੇ ਉਹਨੂੰ ਹਲਕਾ ਜਿਹਾ ਭੁੰਨ ਲਿਆ। ਉਸ ਤੋਂ ਬਾਅਦ ਸਬਜ਼ੀ ਤਿਆਰ ਹੋਣ ਲੱਗ ਰਹੀ ਹੈ ਤੇ ਆਪਾਂ ਇਹਦੇ ਵਿੱਚ ਉੱਪਰ ਪਾਇਆ ਅੱਧਾ ਚਮਚ ਆਮਚੂਰ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਉੱਤੇ ਪਾਈ ਹੈ ਕਾਲੀ ਮਿਰਚ। ਇਹ ਦੋਨੇ ਚੀਜ਼ਾਂ ਤੁਸੀਂ ਜ਼ਰੂਰ ਪਾਇਓ, ਸਵਾਦ ਬਹੁਤ ਵਧੀਆ ਆਉਂਦਾ। ਤੇ ਦੂਸਰੇ ਪਾਸੇ ਆਪਣਾ ਦੇਸੀ ਘਿਓ ਦਾ ਤੜਕਾ ਹੋ ਗਿਆ ਸੀ ਜੀ ਦੇਖੋ ਤਿਆਰ। ਤੇ ਆਪਾਂ ਕੀ ਕੀਤਾ, ਹੁਣ ਇਹਦੇ ਵਿੱਚ ਕਰਤਾ ਮਿਕਸ ਤੇ ਇਹਨੂੰ 1-2 ਮਿੰਟਾਂ ਲਈ ਆਪਾਂ ਹੋਰ ਪਕਾਵਾਂਗੇ ਸਬਜ਼ੀ ਨੂੰ। ਤੇ ਨਾਲੇ ਜਿਹੜੇ ਆਪਣੇ ਆਲੂ ਥੋੜ੍ਹੇ ਜਿਹੇ ਰਹਿ ਗਏ ਸੀ ਪੱਕਣੋਂ ਉਹ ਪੱਕ ਗਏ ਤੇ ਨਾਲੇ ਸਬਜ਼ੀ ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਦੇ ਉੱਪਰ ਪਾਈ ਹੈ ਜੀ ਮੇਥੀ। ਮੇਥੀ ਨਾਲ ਇਹਦੀ ਖੁਸ਼ਬੂ ਹੈ ਜਿਹੜੀ ਦੂਰ ਤੱਕ ਫੈਲ ਜੂਗੀ ਤੇ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੀ ਸੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਤੇ ਤੁਸੀਂ ਟਰਾਈ ਜ਼ਰੂਰ ਕਰਿਓ ਇਹ। ਉਸ ਤੋਂ ਬਾਅਦ ਆਪਾਂ ਜਿਹੜਾ ਜੀ ਇਹ ਪੂਰੀਆਂ ਲਈ ਤਿਆਰ ਕੀਤਾ ਸੀ ਤੇ ਇਹਦੇ ਵਿੱਚ ਵੀ ਪਾਤੀ ਮੇਥੀ ਤੇ ਆਪਾਂ ਇੱਕ ਕੜਾਈ ਦੇ ਵਿੱਚ ਥੋੜ੍ਹਾ ਜਿਹਾ ਕਰ ਲਿਆ ਤੇਲ ਗਰਮ ਤੇ ਉਸ ਤੋਂ ਬਾਅਦ ਆਟੇ ਨੂੰ ਆਪਾਂ ਦੇਤੀ ਜੀ ਮੁੱਕੀ ਤੇ ਇਹਨੂੰ ਉਸ ਤੋਂ ਬਾਅਦ ਕਰ ਲਿਆ ਨਿੱਕਾ ਜਿਹਾ ਪੇੜਾ। ਪੇੜਾ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਭਰ ਦਾਂਗੇ ਥੋੜ੍ਹੇ ਜਿਹੇ ਜਿਹੜੇ ਆਪਾਂ ਆਲੂ ਸੀ, ਉਹ ਬਿਲਕੁਲ ਤੁਸੀਂ ਠੰਡੇ ਕਰ ਲੈਣੇ ਆ, ਗਰਮ ਨਹੀਂ ਹੋਣੇ ਚਾਹੀਦੇ। ਤੇ ਉਸ ਤੋਂ ਬਾਅਦ ਦੇਖੋ ਇਸ ਤਰੀਕੇ ਨਾਲ ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਇਹਦੇ ਨਾਲ ਹਲਕਾ ਜਿਹਾ ਆਪਾਂ ਇਹਨੂੰ ਵੇਲਾਂਗੇ। ਤੁਸੀਂ ਇਹਨੂੰ ਸੌਫਟ ਜਿਹਾ ਵੇਲਣਾ ਬਿਲਕੁਲ ਪਿਆਰ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਜੀ ਫਰਾਈ। ਇਹ ਹੋ ਗਈ ਤਿਆਰ ਤੇ ਹੁਣ ਇਹਨੂੰ ਤੇਲ ਆਪਾਂ ਕਰ ਲਿਆ ਫੁੱਲ ਗਰਮ ਤੇ ਪੂਰੀ ਨੂੰ ਆਪਾਂ ਵਿੱਚ ਪਾ ਦਾਂਗੇ। ਤੇ ਦੇਖੋ, ਇਹ ਆਪਣੀ ਆਲੂ ਪੂਰੀ ਵੀ ਤਿਆਰ ਹੋ ਗਈ। ਪੂਰੀ ਇਹ ਫੁੱਲ ਗਈ। ਇਸ ਤਰੀਕੇ ਨਾਲ ਕੁਝ ਨਹੀਂ ਹੋਇਆ ਵੀ ਆਪਾਂ ਆਲੂ ਪਾਏ ਸੀ ਤੇ ਇਹ ਫੁੱਲੀ ਨਹੀਂ। ਬਹੁਤ ਹੀ ਵਧੀਆ ਪੂਰੀ ਬਣ ਕੇ ਦੇਖੋ ਤਿਆਰ ਹੋ ਗਈ। ਤੁਸੀਂ ਇਹਨੂੰ ਸੌਫਟ ਬੇਲਿਓ ਬਸ। ਉਸ ਤੋਂ ਬਾਅਦ ਆਪਾਂ ਸਿੰਪਲ ਪੂਰੀਆਂ ਵੀ ਬਣਾਈਆਂ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਪੂਰੀ ਬਣਾਉਣੇ ਆ ਜਿਹੜੀ, ਉਹ ਵੀ ਪੂਰੀਆਂ ਬਹੁਤ ਹੀ ਵਧੀਆ ਬਣੀਆਂ। ਤੇ ਇਹ ਸਬਜ਼ੀ ਹੈ ਜਿਹੜੀ, ਇਹ ਆਲੂ ਪੂਰੀ ਦੇ ਨਾਲ ਬਣੀ ਤੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਹੋਈ। ਤੁਸੀਂ ਵੀ ਘਰੇ ਬਣਾ ਕੇ ਸਭ ਨੂੰ ਜ਼ਰੂਰ ਖਵਾਇਓ ਤੇ ਬਿਲਕੁਲ ਇਹਦਾ ਜਿਹੜਾ ਟੇਸਟ ਹੈ ਉਹ ਲੰਗਰ ਭੰਡਾਰੇ ਵਰਗਾ ਹੋਊਗਾ। ਕਈ ਘਰਾਂ ਦੇ ਵਿੱਚ ਕਿਸੇ ਵਰਤ ਵਗੈਰਾ ਤੇ ਵੀ ਕੋਈ ਸਬਜ਼ੀ ਬਣਾਉਂਦੇ ਆ ਤਾਂ ਤੁਸੀਂ ਇਹ ਤਰੀਕੇ ਦੀ ਆਲੂ ਸਬਜ਼ੀ ਤਿਆਰ ਕਰ ਸਕਦੇ ਹੋ। ਇਹ ਲਸਣ ਤੇ ਪਿਆਜ਼ ਤੋਂ ਬਗੈਰ ਬਣੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਵੀਡੀਓ 'ਚ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਸਬਜ਼ੀ ਤੇ ਆਲੂ ਪੂਰੀ ਕਿਹੋ ਜਿਹੀ ਲੱਗੀ। ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।